ਨਸ਼ੇ ਨੇ ਉਜਾੜ ਕੇ ਰੱਖ ਦਿੱਤਾ ਇੱਕ ਹੋਰ ਘਰ ਹੋ ਲਿਆ ਬੱਚਿਆਂ ਦੇ ਸਿਰ ਤੋਂ ਪਿਤਾ ਦਾ ਸਾਆ ਖਬਰ ਅੰਮ੍ਰਿਤਸਰ ਦੇ ਕੋਲਪੰਦੇ ਪਿੰਡ ਤਪਈ ਤੋਂ ਸਾਹਮਣੇ ਆ ਰਹੀ ਹੈ ਜਿੱਥੇ ਦੇ ਰਹਿਣ ਵਾਲੇ ਜਤਿੰਦਰ ਸਿੰਘ ਦੀ ਨਸ਼ੇ ਦੇ ਓਵਰਡੋਸ ਕਰਕੇ ਜ਼ਿੰਦਗੀ ਖਤਮ ਹੋ ਗਈ ਪਰਿਵਾਰਕ ਸਦਸਿਆਂ ਦਾ ਰੋ ਰੋ ਹੋਇਆ ਬੁਰਾ ਹਾਲ ਨਿੱਕੇ ਨਿੱਕੇ ਬੱਚੇ ਅਤੇ ਪਤਨੀ ਨੂੰ ਦੇਖ ਕੇ ਤੁਹਾਡਾ ਵੀ ਦਿਲ ਕਬਰਾ ਜਾਵੇਗਾ ਅੰਮ੍ਰਿਤਕ ਦੇ ਭਰਾ ਨੇ ਸਰਕਾਰਾਂ ਉੱਤੇ ਚੁੱਕੇ ਵੱਡੇ ਸਵਾਲ ਹਾਂਜੀ ਮੇਰਾ ਨਾਮ ਲਵਦੀਪ ਸਿੰਘ ਹੈ ਹਾਂਜੀ ਕੀ ਕਹਿਣਾ ਚਾਹੁੰਦੇ ਹੋ ਕਿੱਥੋਂ ਦੇ ਰਹਿਣ ਵਾਲਾ ਨੌਜਵਾਨ ਜਿਹਦੀ ਨਸ਼ੇ ਦੇ ਨਵਾਂ ਬਦੋਤ ਦਾ ਮੋਢੇ ਇਹ ਦੇਖੋ ਜੀ ਇਹਨਾਂ ਦਾ ਨਾਮ ਜਤਿੰਦਰ ਸਿੰਘ ਸੀਗਾ ਇਹ ਵਾਰਡ ਨੰਬਰ 72 ਪਿੰਡਟ ਪਈ ਅੰਮ੍ਰਿਤਸਰ ਦੇ ਵਿੱਚ ਪੈਂਦਾ ਤੇ ਉੱਥੋਂ ਦਾ ਰਹਿਣ ਵਾਲਾ ਸੀਗਾ ਔਰ ਕਾਫੀ ਅੱਛਾ ਇਨਸਾਨ ਸੀਗਾ ਇਹ ਕਾਫੀ ਮਿਹਨਤੀ ਹੀ ਔਰ ਦਿਨ ਰਾਤ ਮਿਹਨਤ ਕਰਨ ਵਾਲਾ ਬੰਦਾ ਸੀ ਇਹ ਅਸੀਂ ਜਿੱਥੋਂ ਦਾ ਕਰ ਜਾਂਦੇ ਆ ਤੇ ਕੁਝ ਸਮੇਂ ਤੋਂ ਇਹ ਜਿਹੜਾ ਵਾ ਨਸ਼ੇ ਦੇ ਦਲਦਲ ਦੇ ਵਿੱਚ ਪੈ ਗਿਆ ਤੇ ਫਿਰ ਇਹ ਹੌਲੀ ਹੌਲੀ ਇਤਰਾ ਹੀ ਕੰਮਕਾਰ ਵੀ ਛੱਡ ਬੈਠਾ ਆਪਣਾ ਤੇ ਉਸ ਤੋਂ ਬਾਅਦ ਇਹਦੇ ਘਰ ਦੇ ਜਿਹੜੇ ਇਹਦੇ ਪਤਨੀ ਸੀ ਉਹ ਚਾਰੀ ਕੰਮ ਕਰਦੀ ਸੀ ਲੋਕਾਂ ਦੇ ਘਰ ਜਾ ਕੇ ਭਾਂਡੇ ਮਾਂਜਨੇ ਬੱਚਿਆਂ ਨੇ ਵੀ ਪੜ੍ਹਾਈਆਂ ਛੱਡ ਕੇ ਵਿਚਾਰੇ ਦੁਕਾਨਾਂ ਤੇ ਲੱਗੇ ਕਿੰਨੇ ਸਮੇਂ ਤੋਂ ਨਸ਼ਾ ਕਰਾ ਇਹ ਸਾਡੇ ਮੁਤਾਬਕ ਤੇ ਜਿਹੜਾ ਵਾ 3-4 ਸਾਲ ਤੋਂ ਪੈ ਗਿਆ ਪਹਿਲਾਂ ਤਾਂ ਚਲੋ ਬੀੜੀ-ਬੂੜੀ ਪੀਂਦਾ ਸੀਗਾ ਤੇ ਜਿਹੜਾ ਵੱਡਾ ਨਸ਼ਾ ਚਟੇ ਵਾਲਾ ਤੇ ਟੀਕੇ ਵਾਲਾ ਇਹ 2-3 ਸਾਲ ਤੋਂ ਕਰਨ ਲੱਗ ਪਿਆ ਇਲਾਕੇ ਦੇ ਵਿੱਚ ਕਿੰਨਾ ਨਸ਼ਾ ਜਿਹੜਾ ਵੇਖਿਆ ਤੇ ਨਸ਼ਾ ਤੇ ਵੇਖੋ ਤੁਹਾਨੂੰ ਪਤਾ ਵਾ ਸਰ ਤੁਸੀਂ ਗਾਦਾ ਸਾਡੇ ਨਾਲ ਜਾਣਕਾਰ ਰੱਖਦੇ ਦੇਗੇ ਹਰ ਇਲਾਕੇ ਦੇ ਵਿੱਚ ਹੀ ਨਾ ਕੋਈ ਇਹੋ ਜਿਹਾ ਪੰਜਾਬ ਚ ਗਲੀ ਮੱਲਾ ਬਚਿਆ ਹੀ ਨਹੀਂ ਵੀ ਜਿੱਥੇ ਆਪਾਂ ਕਹਿ ਸਕੀਏ ਪੇ ਸਾਫ ਸੁੱਤਰਾ ਜਾਂ ਨਸ਼ਾ ਸਰਕਾਰ ਦੇ ਵੱਲੋਂ ਤਾਂ ਕਿਹਾ ਯਾਰ ਅਸੀਂ ਲਗਾਤਾਰ ਲੋਕਾਂ ਦੇ ਘਰਾਂ ਦੀ ਚੈਕਿੰਗ ਕਰਦੇ ਪਿਆ ਸਖਤੀ ਕਰ ਦਿੱਤੀ ਕੀ ਇਹ ਨਸ਼ਾ ਛੁਟਨਾ ਬੰਦੋ ਦੇਖੋ ਜੀ ਇਹ ਇੱਕ ਮੈਂ ਨਹੀਂ ਕਹਿ ਸਕਦਾ ਇੱਕ ਡਰਾਮਾ ਕਹਿ ਸਕਦੇ ਆ ਦੇਖੋ ਪੁਲਿਸ ਨੂੰ ਸਾਰਾ ਪਤਾ ਕਾਉਂਸਲਰਾਂ ਨੂੰ ਸਾਰਾ ਪਤਾ ਪਿੰਡ ਦੇ ਮੋਹਤਬਾਰਾਂ ਨੂੰ ਸਾਰਾ ਪਤਾ ਫੇਰ ਵੇਖ ਕੇ ਜਾਣ ਕੇ ਆਮੰਗੀ ਚੋਪ ਘੋੜੰਦੇ ਨੇ ਕਿਉਂ ਨਹੀਂ ਕਾਰਵਾਈ ਕੀਤੀ ਜਾ ਰਹੀ ਜੀ ਇਹਨਾਂ ਦੇ ਵੱਲ ਦੇਖੋ ਜੀ ਕਾਰਵਾਈ ਤਾਂ ਤਾਂ ਨਹੀਂ ਕੀਤੀ ਜਾਈ ਕਿ ਸਾਡੀ ਭਾਈਬੰਦੀ ਬਣ ਜਾਂਦੀ ਆ ਉਹਨਾਂ ਨਾਲ ਜਦੋਂ ਅਸੀਂ ਅਗਲਾ ਕੋਈ ਮਾੜਾ ਕਰਮ ਕਰਦਾ ਸ਼ੁਰੂ ਕੋਈ ਨਸ਼ੇ ਦਾ ਕੰਮ ਕਰਦਾ ਉਹ ਚੋਂ ਕਿ ਯਾਰ ਜਾ ਕੇ ਪਹਿਲਾਂ ਯਾਰੀ ਪਾਉਂਦਾ ਕਿ ਸਰ ਮੈਂ ਕੰਮ ਕਰਨਾ ਤੇ ਮੇਰਾ ਧਿਆਨ ਰੱਖਿਓ ਤੇ ਉਹ ਖਰਚਾ ਪਾਣੀ ਲੈਂਦੇ ਆ ਤੇ ਫਿਰ ਯਾਰੀਆਂ ਪੈ ਜਾਂਦੀਆਂ ਫਿਰ ਤਾਂ ਕਰਕੇ ਕੋਈ ਕਾਰਵਾਈ ਨਹੀਂ ਹੁੰਦੀ ਉਹ ਉਹਨਾਂ ਦਾ ਪੱਖ ਰੱਖਦੇ ਨੇ ਮਰਨ ਵਾਲਿਆਂ ਕੋ ਕੁਝ ਨਹੀਂ ਉਹਨਾਂ ਨੂੰ ਮਿਲਣਾ ਸਰ ਨਾ ਉਹ ਨਾ ਹੋਣਾ ਜਾ ਕੇ ਨਾ ਪਰਿਵਾਰ ਦਾ ਛੋਟੇ ਛੋਟੇ ਬੱਚੇ ਆ ਹੁਣ ਉਹਨਾਂ ਦਾ ਪਰਿਵਾਰ ਦਾ ਫਿਊਚਰ ਕੀ ਆ ਜ਼ਿੰਦਗੀ ਕੀ ਆ ਬੱਚੇ ਨੇ ਅੱਗੇ ਕਿਹਦੇ ਸਿਰ ਤੇ ਜ਼ਿੰਦਗੀ ਬਤੀਤ ਕਰਨੀ ਆ ਹਾਂ ਜ਼ਿੰਦਗੀ ਪਰਿਵਾਰ ਦੀ ਰੋਲ ਜਾਂਦੀ ਆ ਪੁਲਿਸ ਨੂੰ ਪੁਲਿਸ ਨੂੰ ਉੱਥੇ ਕਾਰਵਾਈ ਕਰਨੀ ਆ ਉਹਦੀ ਗੱਲ ਸੁਣਨੀ ਜਿੱਦੋਂ ਕੁਝ ਹੁੰਦਾ ਤੇ ਜਿੱਥੋਂ ਕੁਝ ਮਿਲਣਾ ਨਹੀਂ ਆ ਉੱਥੇ ਪੁਲਿਸ ਨੇ ਕਾਰਵਾਈ ਨਹੀਂ ਤੇ ਕਰਲੀ ਹੋਣ ਵਾਲੇ ਸਮੇਂ ਦੇ ਵਿੱਚ ਕੀ ਮੰਗ ਕਰਦੇ ਹੋ ਕੀ ਹੁਣ ਕਿਹੜਾ ਇਲਾਕੇ ਦੇ ਵਿੱਚ ਤਾਂ ਜੋ ਦੁਬਾਰਾ ਇਸ ਤਰ੍ਹਾਂ ਦੀ ਘਟਨਾ ਨਾ ਹੋਵੇ ਦੇਖੋ ਜੀ ਸਾਡੀ ਤਾਂ ਬੇਨਤੀ ਇਹੋ ਜੀ ਹੱਥ ਜੋੜ ਕੇ ਮਾਨ ਸਰਕਾਰ ਨੂੰ ਵੀ ਔਰ ਪਿੰਡ ਦੇ ਮੋਤਬਾਰ ਕਾਉਂਸਲਰ ਸਰਪੰਚ ਹਰ ਇੱਕ ਪਿੰਡ ਦੇ ਨਹੀਂ ਸਾਡੇ ਪਿੰਡ ਦੇ ਹੀ ਪਿੰਡ ਪਿੰਡ ਨਸ਼ਾ ਹੋਇਆ ਪਿਆ ਔਰ ਪਿੰਡ ਪਿੰਡ ਨੌਜਵਾਨ ਜਿਹੜੇ ਪੰਜਾਬੀ ਨੌਜਵਾਨਾਂ ਦੀਆਂ ਰੋਜ਼ ਮੌਤਾਂ ਹੋ ਰਹੀਆਂ ਇਹ ਨਹੀਂ ਇੱਕ ਦਿਨ ਦਾ ਹੈਗੀ ਆ ਕਹਾਣੀ ਇਹ ਘਰ ਘਰ ਮੌਤ ਹੋ ਰਹੀ ਆ ਸਰ ਜੇ ਅਸੀਂ ਇਹੋ ਚਾਹੁੰਦੇ ਆ ਵੀ ਨਸ਼ੇ ਤੇ ਜਿਹੜੀ ਆ ਪੱਕੇ ਤੌਰ ਤੇ ਪੂਰਨ ਤੌਰ ਤੇ ਜਿਹੜੀ ਆ ਰੋਕામ ਲਗੇ ਜਿਹੜਾ ਕਿ ਨਸ਼ਾ ਨਾ ਸਪਲਾਈ ਹੋਊਗਾ ਕਿਸੇ ਤੱਕ ਨਾ ਪਹੁੰਚੂਗਾ ਤੇ ਨਾ ਕੋਈ ਕਰੂਗਾ ਅਗਰ ਇਹਦੀ ਮੌਤ ਹੋਈ ਆ ਇਹਨੂੰ ਮਿਲਿਆ ਨਸ਼ਾ ਤੇ ਫਿਰ ਮਰਿਆ ਹੈ ਅਗਰ ਇਹਨੂੰ ਨਸ਼ਾ ਨਾ ਮਿਲਦਾ ਅੱਜ ਆਪਣੇ ਪਰਿਵਾਰ ਚ ਮਾੜਾ ਚੰਗਾ ਜਿਤਨਾ ਭਾਵੇਂ 100 200 ਕਮਾ ਕੇ ਲਿਆਉਂਦਾ ਸੀ ਪਰਿਵਾਰ ਤੇ ਲਾ ਕੇ ਬੈਠਾ ਸੀਗਾ ਬੱਚਿਆਂ ਨੂੰ ਥੋੜਾ ਆਸਰਾ ਹੀ ਪਿਓ ਦਾ ਡਰ ਹੀ ਪਰ ਨਸ਼ਾ ਜੇ ਨਾ ਮਿਲੂਗਾ ਕਿਸੇ ਨੂੰ ਤੇ ਆਪੇ ਕੋਈ ਨਸ਼ਾ ਨਹੀਂ ਕਰੂਗਾ ਔਰ ਮੌਤ ਨਹੀਂ ਔਰ ਏਡਾ ਖਤਰਨਾਕ ਨਸ਼ਾ ਚੱਲਣ ਡਿਆ ਵਾ ਆ ਚਿੱਟੇ ਦਾ ਟੀਕੇ ਦਾ ਇਹ ਤੇ ਬਿਲਕੁਲ ਬੰਦੇ ਨੂੰ ਮੰਨ ਲੋ ਕਿ ਜਿਹੜਾ ਵਾ ਮੌਤੇ ਮੂੰਹ ਚ ਲੈ ਜਾਂਦਾ ਜੀ ਹਾਂਜੀ ਹਾਂਜੀ ਕਿਥੋਂ ਵੇੜਣ ਵਾਲੇ ਹੋ ਜੀ ਕਿਥੋਂ ਹੀ ਵੇੜਣ ਵਾਲੇ ਤੇ ਕੀ ਨਾਮ ਆ ਤੁਹਾਡੇ ਬੇੜੇ ਦਾ ਤਾਂ ਕੀ ਹੋਇਆ ਉਸਦੇ ਨਾਲ ਜਤਿੰਦਰ ਸਿੰਘ ਦਾ ਨਾਂ ਹਾਂ ਮਲਕੇ 5-6 ਸਾਲ ਤੋਂ ਤੇ ਬੋਤਾ ਹੀ ਨਸ਼ੇ ਤੇ ਮਲਕੇ ਕਦਮੀ ਨੇ ਇਹੋ ਜਿਹਾ ਚੁਗ ਲਿਆ ਵੀ ਮਲਕੇ ਮਰਨਾ ਹੀ ਆਪਾਂ ਹੋਰ ਬਕਰ ਨਹੀਂ ਕਰਨਾ ਤਾਂ ਤੁਹਾਡੇ ਵੱਲੋਂ ਸਮਝਾਉਣ ਦੀ ਕੋਸ਼ਿਸ਼ ਕੀਤੀ ਅਸੀਂ ਬੜਾ ਸਮਝਾਇਆ ਨੂੰ ਰਾਤ ਦੇ ਮਲਕੇ ਸਮਝਾਇਆ ਦੋ ਵਾਰੀ ਮੈਂ ਆਪ ਮਲਕੇ ਇਹਨੂੰ ਖੜਿਆ ਹਸਪਤਾਲ ਦੇ ਮਲਕੇ ਉੱਥੇ ਪੰਜਾਂ ਨਾਲ ਗਾਈ ਮਲਕੇ 8-8 10-10 ਦਿਨ ਮਲਕੇ ਦਾ ਛੜਾ ਹੁੰਦਾ ਬਰੋਗਨ ਕਿਤਾਬ ਪਰ ਜਦੋਂ ਇਹਨੂੰ ਝਲਕ ਪੈਂਦਾ ਜਦੋਂ ਇੱਕ ਦੂਜਾ ਯਾਰ ਮਿਲ ਜਾਂਦਾ ਤੇ ਮੁਰਗੇ ਉਹ ਉਸੇ ਵੇਲੇ ਮੁਰਗੇ ਆਹਣ ਦੇ ਚੱਲ ਜਲੀਏ ਕੋਈ ਗੱਲ ਨਹੀਂ ਕਿੰਨੇ ਘੰਟੇ ਸੈਂਟਰ ਪਰ ਧਿੱ ਕਰਾਇਆ ਗਿਆ ਜੀ ਦੋ ਵਜੇ ਤੇ ਪ੍ਰਾਈਵੇਟ ਇਹਨੂੰ ਗਫਤਾਂ ਦਾਖਲ ਕਰਾਇਆ ਮੁਰਗਰਾ ਦਾ ਸਮਝ ਦੱਸਦਾ ਇਹ ਉਹਨਾਂ ਪੀਣ ਵਾਲਿਆਂ ਨੂੰ ਪਤਾ ਜਾਂ ਪੁਲਿਸ ਨੂੰ ਪਤਾ ਜ਼ਿਆਦਾ ਵੇਚਣ ਵਾਲਿਆਂ ਨਾਲੋਂ ਪੀਣ ਵਾਲਿਆਂ ਨਾਲੋਂ ਪੁਲਿਸ ਨੂੰ ਜ਼ਿਆਦਾ ਪਤਾ ਪੁਲਿਸ ਜਦੋਂ ਆਉਂਦੀ ਹੈ ਤੇ ਮੁਰਗ ਜੱਫੀਆਂ ਪਾ ਕੇ ਚੱਲ ਜਾਂਦੀ ਉਹਨਾਂ ਨਾਲ ਤੇ ਗੱਲ ਮੁੱਕ ਝਗੜਾ ਪਾਰ ਤੇ ਵੇਚਣ ਵਾਲਿਆਂ ਪੀਣ ਵਾਲਿਆਂ ਨੂੰ ਕੀ ਲੱਗੇ ਉਹਨਾਂ ਨੂੰ ਕੀ ਲੱਗੇ ਉਹਨਾਂ ਦੇ ਜਿੱਦੋਂ ਮਲਕੇ ਜਫੀ ਪਾ ਕੇ ਪੈਸੇ ਮਿਲ ਜਣੇ ਉਦੋਂ ਲਾਈਤੀ ਸਫਰੀ ਕਾਲ ਹੈ ਜੀ ਤੇ ਬਾਕੀ ਪਾਸ ਸਾਰਾ ਇਲਾਕਾ ਮਰ ਜੀ ਉਹਨਾਂ ਨੂੰ ਕੀ ਤਕਲੀਫ ਹੈ ਇਲਾਕੇ ਉਹਨਾਂ ਨੂੰ ਕੰਪਲੇਨਟ ਉਹਨਾਂ ਨੂੰ ਤਰਖਾ ਵੀ ਮਿਲ ਜਣੀ ਆ ਤੇ ਪੈਸੇ ਵੀ ਮਿਲ ਜਣੇ ਆ ਦੋ ਦੋ ਕੰਮ ਹੋ ਰਹੇ ਨੇ ਦੋਰੋਂ ਕੰਮ ਹੋ ਰਿਹਾ ਹੈ ਕਿਸੇ ਵੀ ਪੁਲਿਸ ਵਾਲੇ ਦੇ ਮੁੱਕੇ ਚਫਾਈ ਤੋਂ ਲੱਗੇ ਇਨਸਪੈਕਟਰ ਦਾਕਰ ਉਹਨਾਂ ਦੇ ਫੋਨ ਚੈੱਕ ਕਰ ਲੋ ਹਰ ਇੱਕ ਬੰਦੇ ਦਾ ਹਰ ਇੱਕ ਮਲਕੇ ਤੋੜ ਦਾ ਮਲਕੇ ਹਰ 90 ਨੰਬਰ ਦਾ ਜਾਂ ਮਲਕੇ ਵੀ ਨਸ਼ਾ ਵੇਚਣ ਵਾਲੇ ਦਾ ਟੀ ਵੇਚਣ ਵਾਲੇ ਦਾ ਸ਼ਰਾਬ ਵੇਚਣ ਵਾਲੇ ਦਾ ਹਰ ਇੱਕ ਬੰਦੇ ਦਾ ਨੰਬਰ ਇਹਦੇ ਮੇਰੇ ਨਾਮ ਗਰੰਟੀ ਕਰ ਕੇ ਇਹ ਫੋਮ ਫੁਲਫਕਟਰ ਦਾ ਚੈੱਕ ਕਰ ਲਾ। ਜਿੱਦਾਂ ਲੱਤੇ ਹਲੋ ਪੁਲਿਸ ਨੂੰ ਕੰਪਲੇਨਟ ਕਰਤੀ ਜੰਦੀ ਨਸ਼ਿਆਂ ਬਾਰੇ। ਪੁਲਿਸ ਨੂੰ ਕੌਣ ਜੁੱਤੀਆਂ ਖਾਊਗਾ? ਪੁਲਿਸ ਨੂੰ ਕਹਿੰਦੇ ਤਾਂ ਇਹ ਕਰੇ ਨਾ ਦੇਖੋ ਛੱਤਰਖਾਨੇ ਹੁੰਦੇ। ਪੁਲਿਸ ਨੇ ਮੁੜ ਕੇ ਉਹਨਾਂ ਦੀ ਗੱਲ ਕਰਨੀ ਸਾੜੀ ਛੁੜੀ ਕਰਨੀ ਆ। ਦੇਖੋ ਜੀ ਬੜੀਆਂ ਕਠਨਾਮਾਂ। ਇਹ ਮੜਾ ਤੜਾ ਭਾਈ ਥੋਤਾ ਕਰਕੇ ਵੇਖ ਲਿਆ ਪਰ ਪੁਲਿਸ ਉਸੇ ਵੇਲੇ ਦੱਸ ਦਿੰਦੀਆਂ ਫਲਾਣਾ ਫੜਾਇਆ ਤੈਨੂੰ। ਤੇ ਮੁੜ ਕੇ ਕੌਣ ਜੁੱਤੀਆਂ ਖਾਊਗਾ? ਮਿਲੀ ਪੁੱਤ ਨੂੰ ਕਿਦਣਾ ਨਸ਼ਾ ਵੇਖਦਾ। ਮਿਲੀ ਪੁੱਤ ਨੂੰ ਨਕਸ਼ਾ ਤਾਂ ਤੁਸੀਂ ਆ ਵੀ ਮਿਲ ਕੇ ਬੁਖਾਰੇ ਕਿ ਕਈ ਵੀ ਪੁਲਿਸ ਵਾਲਾ ਮੇਰੇ ਨਾਲ ਗੱਲ ਕਰੇ ਉਹ ਮਿਲ ਗਏ ਕਿਦੇ ਫੋਨ ਦੇ ਵਿੱਚ ਮਿਲ ਗਏ ਨੰਬਰ ਨਹੀਂ ਹੈਗਾ ਹਨ ਪਰਿਵਾਰ ਨੂੰ ਕਟਾ ਹੋ ਗਿਆ ਪਰਿਵਾਰ ਨੂੰ ਕਟਾ ਹੋ ਗਿਆ ਨਿਕਨੇ ਨਕੇ ਬੱਚੇ ਆ ਵਿਚਾਰੇ ਕੀ ਕਰਨਗੇ ਉਹ ਗਾਂ ਰੋਟੀ ਤਮਾਉਣਗੇ ਕਿ ਪੜਨਗੇ ਕਿ ਜਾਂ ਕਿਸੇ ਬਰੇ ਲੱਗੜ ਕੇ ਕੀ ਕਰਨਗੇ ਬਸ ਕਿ ਸਰਕਾਰ ਨੂੰ ਕੀ ਫੀਲ ਕਰਨਾ ਚਾਹੁੰਦੇ ਵੀ ਨਸ਼ਾ ਡਿਸਪੌਂਸ ਹੋਵੇ ਸਰਕਾਰ ਨੂੰ ਪੀਲੇ ਹੋਈ ਸਾਡੀ ਵੀ ਨਸ਼ਾ ਵਾਰਦ ਹੋਵੇ ਤੇ ਜਾ ਇਹਨਾਂ ਬੱਚਿਆਂ ਵਾਸਤੇ ਕੁਝ ਸੋਚਿਆ ਜਾਏ ਪਰ ਸਰਕਾਰ ਦੇ ਕੰਨੀ ਨਸ਼ਾ ਬੰਦ ਕਰ ਦਿੱਤਾ ਗਿਆ ਜੀ ਸਰਕਾਰ ਮੂੰਹ ਜਬਾਨੀ ਜਬਾਨੀ ਕਹਿੰਦੀ ਹੈ ਨਸ਼ਾ ਬੰਦ ਪਿਆ ਨਸ਼ਾ ਕੀ ਹੋਇਆ ਭਾਜੀ ਹਾਂ ਦੇ ਜੀ ਨਸ਼ਾ ਬੰਦ ਤੇ ਮਰਨ ਜਿਉਂ ਬਰੋਜ ਹੀ ਬਰੋਜ ਬੰਦੇ ਮਾਰਦੇ ਕਿੱਥੇ ਨਹੀਂ ਮਰਦਾ ਬੰਦਾ ਕਿਹੜੇ ਪਿੰਡ ਦੀ ਮਤਾਂ ਮਰਦਾ ਨਸ਼ੇ ਕੋ ਇਹਦੇ ਮੂੰਹ ਦੀਆਂ ਗੱਲਾਂ ਜੀ ਨਸ਼ੇ ਬੰਦ ਹੋ ਗਏ ਜੀ ਬੰਦ ਹੋ ਗਏ ਜੀ ਇਹ ਜੋ ਕਰਦਾ ਕੋਠੇ ਢਾਹਦੇ ਜੀ ਕੋਠੇ ਢਾਉਂਦੇ ਮੇਰੇ ਵਰਗੇ ਤੇਰੇ ਵਰਗੇ ਗਰੀਬਾਂ ਦੇ ਕੋਠੇ ਢਾਉਂਦੇ ਆ ਚੰਗੇ ਭਲੇ ਬੰਦੇ ਨਾਲ ਮੂੰਹ ਨਹੀਂ ਕਰਦੀ ਪੁਲਿਸ ਮੈਂ ਪਿੰਡ ਤੋਂ ਪਈ ਨਾਮ ਮੇਰਾ ਕਸ਼ਮੀਰ ਸਿੰਘ ਹਾਂ ਜੀ ਕੀ ਘਟਨਾ ਜੀ ਘਟਨਾ ਭਾਜੀ ਇਹ ਨਸ਼ੇ ਕਰਕੇ ਹੋਈ ਛੋਟਾ ਭਰਾ ਸੀ ਮੇਰਾ ਹਾਂ ਜੀ ਕਿੰਨੀ ਉਮਰ ਸੀ ਜੀ ਉਹ ਉਮਰ ਹੈ ਜੀ 25 26 ਸਾਲ ਲੱਗੀ ਹੈ ਜੀ ਛੋਟੇ ਛੋਟੇ ਦੋ ਬੱਚੇ ਆ ਭਾਜੀ ਕੋਣ ਇਹਨਾਂ ਨੂੰ ਸੰਭਾਲੇਗਾ ਇੰਨਾ ਸ਼ਾਗ ਲੋਕੀ ਕਹਿੰਦੇ ਬੰਦ ਹੋ ਗਿਆ ਬੰਦ ਹੋ ਗਿਆ ਕਿੱਥੋਂ ਬੰਦ ਹੋਇਆ ਟ ਭਾਈ ਜੀ ਜੇ ਸ਼ਰਿਆਂ 'ਚ ਵੇਚ ਰਿਹਾ ਭਾਜੀ ਇਹ ਤੁਹਾਨੂੰ ਕਿੱਦਾਂ ਪਤਾ ਲੱਗਾ ਜੀ ਉਹਦੀ ਦਿੱਕਤ ਹੋਈ ਪਾਜੀ ਇਹ ਸਾਨੂੰ ਕਿਸੇ ਨੇ ਆਣ ਕੇ ਦੱਸਿਆ ਹੋਗਾ ਕਿ ਇਹ ਦਾਦਾ ਮੁੰਡਾ ਦਾਦਾ ਅਭੀ ਇਹਦਾ ਨਾਮ ਹੈ ਕਿ ਦਾਦਾ ਦਾ ਪੂਰਾ ਹੋ ਗਿਆ ਕਿਹੜਾ ਨਸ਼ਾ ਕਿਹੜਾ ਕਰਦਾ ਭਾਈ ਵਾਇਰ ਚਿੱਟਾ ਪੀਂਦਾ ਸੀ ਉਹ ਕੀ ਕਹਿੰਦੇ ਚਿੱਟਾ ਟੱਪਾ ਬੰਦ ਹੋ ਗਿਆ ਬੰਦ ਹੋ ਗਿਆ ਕਿੱਥੇ ਬੰਦ ਹੋ ਗਿਆ ਸਾਰਾ ਹਜੇ ਟਪਾਈ ਜਿੱਥੇ ਸ਼ਰਿਆਂ ਵੇ ਕਰਿਆ ਭਾਜੀ ਤੇ ਪੁਲਸ ਨੂੰ ਕੋ ਕੰਪਲੀਟ ਕੀ ਪੁਲਸ ਭਾਜੀ ਮਹੀਨੇ ਲੈ ਕੇ ਜਾਂਦੀ ਐ ਤੂੰ ਪੁਲਸ ਸ਼ਰਿਆਂ ਮ ਕਹਿੰਦੇ ਪੁਲਸ ਸਾਡੀ ਐ ਚਿੱਟੇ ਵਿੱਚ ਨਾਲੇ ਤੇ ਕੋਈ ਇਸ ਟਾਈਮ ਤੱਕ ਆਈ ਕਿ ਨਹੀਂ ਪੁਲਸ ਕੋਈ ਨਹੀਂ ਆਈ ਭਾਜੀ ਇਹ ਵੀ ਮੰਗ ਕੀ ਕਰਦੇ ਪ੍ਰਸ਼ਾਸਨ ਮੰਗ ਬੱਚੇ ਆ ਛੋਟੇ ਛੋਟੇ ਇਹਨਾਂ ਦੇ ਕੀ ਆ ਹੁਣ ਚਿੱਟੇ ਦੇ ਕਹਿ ਸਕਦੇ ਦਾ ਮਲੋਂ ਦੇ ਕੋਠੀਆਂ ਪਈ ਜਾਂਦੇ ਚਿੱਟਾ ਵੇਜ ਵੇਜ ਕੇ ਤੇ ਇਹ ਬੱਚੇ ਜਿਨ੍ਹਾਂ ਦੇ ਘਰ ਵੀ ਨਹੀਂ ਹੈਗੇ ਮਾਂ ਵਾਂ ਵਿਚਾਰੀ ਘਰਾਂ ਦੇ ਕੰਮ ਕਰਦੀ ਆ ਬੱਚੇ ਪਾਲਦੀ ਆ ਪੀਵੇ ਆ ਪੀਵੇ ਆ ਨੀ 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 केला ती कटीकाला एक रे नाही रे बाजी हे बच्या टाका टाका रे ए 我给你讲，你别管你别管他。